Harff Punjabi ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ, ਪਿਆਰੇ ਵਿਦਿਆਰਥੀ ਦਰਸ਼ਕੋ, ਮੈਂ ਤੁਹਾਡੇ ਨਾਲ ਸਾਂਝੀ ਕਰਾਂਗੀ ਇੱਕ ਵੀਡੀਓ ਜਿਹੜੀ ਕਿ ਤੁਹਾਡੀ BA semester 3rd, BA, BCom, BSc semester 3rd ਦੇ ਨਵੇਂ ਸਿਲੇਬਸ ਅਨੁਸਾਰ, ਜਿਹੜਾ ਕਿ 2024 ਦੇ ਵਿੱਚ ਤੁਸੀਂ ਪੜ੍ਹਨਾ ਹੈ, ਉਹਦੇ ਅਨੁਸਾਰ ਹੈ ਇੱਕ ਐਤਵਾਰ ਇਕਾਂਗੀ। 20 ਅੰਕਾਂ ਦੇ ਅਨੁਸਾਰ ਅਸੀਂ ਇਹਨੂੰ ਪੇਪਰ ਦੇ ਵਿੱਚ ਸੋਲਵ ਕਰਾਂਗੇ। ਤੇ ਇਹ ਆਧੁਨਿਕ ਇਕਾਂਗੀ ਪੁਸਤਕ ਦੇ ਵਿੱਚ ਦਰਜ ਹੈ, ਜਿਸ ਦੇ ਲੇਖਕ ਨੇ Sant Singh Sekhon. Sant Singh Sekhon ਇੱਕ ਪ੍ਰੋਗਰੈਸਿਵ, ਪ੍ਰਗਤੀਵਾਦੀ ਪੰਜਾਬੀ ਲੇਖਕ ਨੇ, ਜਿਨ੍ਹਾਂ ਨੇ ਬਹੁਤ ਸਾਰੇ ਨਾਟਕ ਤੇ ਇਕਾਂਗੀ ਲਿਖੇ। ਤੇ ਇਹ ਜਿਹੜਾ ਉਹਨਾਂ ਦਾ ਇਕਾਂਗੀ ਹੈ, ਉਹਨਾਂ ਦੇ ਛੇ ਘਰ ਇਕਾਂਗੀ ਦੇ ਵਿੱਚ ਸੰਗ੍ਰਹਿ ਦੇ ਵਿੱਚੋਂ ਲਿਆ ਗਿਆ ਹੈ। ਔਰ Sant Singh Sekhon ਨੇ ਖਾਲਸਾ ਕਾਲਜ ਅੰਮ੍ਰਿਤਸਰ 'ਚ ਪਹਿਲਾਂ ਵਿਦਿਆਰਥੀ ਰਹੇ ਤੇ ਫਿਰ ਉਸ ਤੋਂ ਬਾਅਦ ਪ੍ਰੋਫੈਸਰ ਰਹੇ। ਤੇ ਇਹਨਾਂ ਨੇ ਲਗਾਤਾਰ ਬੜੇ ਸਾਲ ਅਧਿਆਪਨ ਦਾ ਕਾਰਜ ਕੀਤਾ। ਨਾਟਕਕਾਰ, ਕਹਾਣੀਕਾਰ, ਆਲੋਚਕ ਦੇ ਤੌਰ ਤੇ ਇਹਨਾਂ ਦੀ ਵੱਖਰੀ ਪਛਾਣ ਹੈ। ਤੇ ਉਹਨਾਂ ਦਾ ਜੋ ਇਹ ਇਕਾਂਗੀ ਹੈ, ਉਹ ਇੱਕ ਘਰੇਲੂ ਜੀਵਨ ਦੀ ਝਲਕ ਦਿਖਾਉਂਦਾ ਇਕਾਂਗੀ ਹੈ। ਇਸ ਇਕਾਂਗੀ ਦੇ ਵਿੱਚ ਪਾਤਰ ਹਨ ਵਕੀਲ, ਉਸ ਦੀ ਪਤਨੀ ਤੇ ਨੌਕਰ। ਇਸ ਤੋਂ ਪਹਿਲਾਂ ਕਿ ਤੁਸੀਂ ਪ੍ਰਸ਼ਨ ਸ਼ੁਰੂ ਕਰੋ, ਤੁਸੀਂ ਇਕਾਂਗੀ ਦੀ ਡੈਫੀਨੇਸ਼ਨ ਦੱਸ ਦੇਣਾ ਕਿ ਇਕਾਂਗੀ ਵਨ ਐਕਟ ਪਲੇ ਅੰਗਰੇਜ਼ੀ ਦੇ ਵਿੱਚ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਇੱਕੋ ਅੰਕ ਦੇ ਵਿੱਚ ਇੱਕ ਘਟਨਾ ਲੈ ਕੇ ਉਸ ਨੂੰ ਖਤਮ ਕੀਤਾ ਜਾਂਦਾ ਹੈ ਔਰ ਮੋਸਟਲੀ ਉਹ ਘਟਨਾ ਨੂੰ ਅੰਤ ਤੱਕ ਪਹੁੰਚਾਇਆ ਜਾਂਦਾ ਹੈ। ਇਸ ਵਿੱਚ ਸਮਾਂ, ਸਥਾਨ ਤੇ ਕਾਰਜ ਇੱਕ ਰਹਿੰਦੇ ਨੇ ਤੇ ਇਹਦੇ ਵਿੱਚ ਕਿਸੇ ਤਰ੍ਹਾਂ ਨਾਲ ਵੀ ਕੋਈ ਜਿਹੜੀ ਸਥਿਤੀ ਆ, ਉਹ ਦ੍ਰਿਸ਼ ਜਿਹੜੇ ਹਨ, ਉਹ ਇੱਕੋ ਜਗ੍ਹਾ ਤੇ ਵਾਪਰਦੇ ਆ, ਪ੍ਰਭਾਵ ਦੀ ਏਕਤਾ ਬਣੀ ਰਹਿੰਦੀ ਹੈ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਕਰੋ ਔਰ ਇਹ ਵੀਡੀਓ ਆਪਣੇ ਸਾਥੀਆਂ ਤੱਕ ਜ਼ਰੂਰ ਪਹੁੰਚਾਓ। ਇਸ ਇਕਾਂਗੀ ਦੇ ਵਿੱਚ ਪਾਤਰਾਂ ਦੀ ਮੈਂ ਗੱਲ ਕਰ ਚੁੱਕੀ ਹਾਂ, ਵਕੀਲ, ਉਸ ਦੀ ਪਤਨੀ, ਨੌਕਰ। ਇਹਦਾ ਸਥਾਨ ਹੈਗਾ ਵਕੀਲ ਦੇ ਘਰ ਦਾ ਡਰਾਇੰਗ ਰੂਮ। ਤੇ ਪਹਿਲੇ ਦ੍ਰਿਸ਼ 'ਚ ਵਕੀਲ ਦੀ ਪਤਨੀ ਜਿਹੜੀ ਹੈ, ਉਹ ਵਕੀਲ ਕੋਲੋਂ ਪੁਸਤਕ ਖੋਹ ਕੇ ਪਿਆਰ ਨਾਲ ਗੱਲ ਕਰਨ ਲਈ ਕਹਿੰਦੀ ਹੈ, ਕਿਉਂਕਿ ਇਸ ਇਕਾਂਗੀ ਦਾ ਨਾਮ ਹੈ ਇੱਕ ਐਤਵਾਰ, ਤੇ ਜ਼ਾਹਿਰ ਹੈ ਕਿ ਇਸ ਦੇ ਵਿੱਚ ਇੱਕ ਐਤਵਾਰ ਵਾਲੇ ਦਿਨ ਦੀ ਘਟਨਾ ਲਈ ਗਈ ਹੈ। ਐਤਵਾਰ ਨੂੰ ਮੋਸਟਲੀ ਅਸੀਂ ਇਸ ਤਰ੍ਹਾਂ ਦੇਖਦੇ ਹਾਂ ਕਿ ਵਿਹਲ ਦਾ ਦਿਨ ਹੈ ਤੇ ਆਪਣੇ ਪਰਿਵਾਰ ਨਾਲ ਬਿਤਾਉਣ ਦਾ ਦਿਨ ਹੈ। ਪਰ ਜਦੋਂ ਪਤਨੀ ਵਿਹਲੀ ਹੋ ਕੇ ਆਪਣੇ ਪਤੀ ਕੋਲ ਆਉਂਦੀ ਹੈ ਤੇ ਪਤੀ ਨਾਵਲ ਵਿੱਚ ਰੁੱਝਿਆ ਹੁੰਦਾ ਹੈ ਤੇ ਉਸ ਨੂੰ ਬੁਰਾ ਲੱਗਦਾ ਹੈ ਤੇ ਆਪਣੇ ਪਤੀ ਨੂੰ ਇਹ ਗੱਲ ਕਹਿੰਦੀ ਹੈ ਕਿ ਉਹ ਕਿਤਾਬ ਛੱਡ ਦੇਵੇ, ਨਾਵਲ ਛੱਡ ਦੇਵੇ ਤੇ ਉਹ ਹੁਣ ਵਿਹਲੀ ਹੋਈ ਹੈ ਤੇ ਥੋੜ੍ਹਾ ਸਮਾਂ ਉਸ ਨਾਲ ਗੱਲਬਾਤ ਕਰੇ। ਤੇ ਵਕੀਲ ਜਿਹੜਾ ਹੈ ਪੜ੍ਹਿਆ ਲਿਖਿਆ ਹੋਣ ਕਰਕੇ ਪੁਸਤਕਾਂ ਪੜ੍ਹਨ ਦਾ ਸ਼ੌਕੀਨ ਹੈ ਤੇ ਪਤਨੀ ਦਿਲ ਪਰਚਾਵੇ ਲਈ ਗੱਲਾਂ ਬਾਤਾਂ ਕਰਨਾ ਚਾਹੁੰਦੀ ਹੈ। ਉਹ ਸਕੂਲ ਤੱਕ ਪੜ੍ਹੀ ਘਰੇਲੂ ਔਰਤ ਹੈ, ਉਹ ਵਕੀਲ ਨਾਲ ਵਾਦ ਵਿਵਾਦ ਕਰਦੀ ਹਾਰ ਜਾਂਦੀ ਹੈ। ਤੇ ਜਦੋਂ ਉਹ ਰੋਣ ਲੱਗ ਜਾਂਦੀ ਹੈ ਜਾਂ ਉਹ ਥੋੜ੍ਹਾ ਜਿਹਾ ਪਰੇਸ਼ਾਨ ਹੋਣ ਲੱਗ ਜਾਂਦੀ ਹੈ ਤੇ ਵਕੀਲ ਆਪਣੀ ਡਾਇਰੀ ਕੱਢ ਕੇ ਉਸ ਦੀਆਂ ਜ਼ਿਆਦਤੀਆਂ ਦੱਸਣ ਲੱਗ ਜਾਂਦਾ। ਉਹਦੇ ਵਿੱਚ ਉਹ ਕੁਝ ਤਰੀਕਾਂ ਦੱਸਦਾ ਆ। ਉਹ ਮੈਂ ਦੱਸਣਾ ਚਾਹਵਾਂਗੀ ਕਿ ਉਹਨੇ ਕਿਹੜੀਆਂ-ਕਿਹੜੀਆਂ ਤਰੀਕਾਂ ਦੀ ਗੱਲ ਕਰਦਾ ਆ। ਉਹਦੇ ਵਿੱਚ ਉਹਨੇ ਸ਼ੁਰੂ ਕਰਦਾ ਕਿ 2 ਅਕਤੂਬਰ ਨੂੰ ਤੂੰ ਮੇਰੇ ਨਾਲ ਬੱਚੇ ਨੂੰ ਮਾਰਿਆ ਸੀ, 6 ਅਕਤੂਬਰ ਨੂੰ ਜਦੋਂ ਮੈਂ ਕਚਹਿਰੀ ਤੋਂ ਵਾਪਸ ਆਇਆ, ਤੂੰ ਨੌਕਰ ਨਾਲ ਰੁੱਸੀ ਹੋਈ ਸੀ, ਤੇ 10 ਅਕਤੂਬਰ ਨੂੰ ਬਜਾਜ ਦੀ ਦੁਕਾਨ ਤੇ ਕੱਪੜਾ ਖਰੀਦਣ ਗਏ ਤੇ ਤੂੰ ਕੋਟ ਲੈਣ ਦੀ ਜਿੱਦ ਕੀਤੀ ਤੇ ਨਾ ਨਾ ਕਰਨ ਦੇ ਬਾਵਜੂਦ ਵੀ ਕੋਟ ਲੈ ਕੇ ਆ ਗਈ, ਤਾਂ ਤੁਸੀਂ ਮੇਰੀ ਗੱਲ ਨਹੀਂ ਮੰਨੀ। 12 ਅਕਤੂਬਰ ਨੂੰ ਸਬਜ਼ੀ ਵਿੱਚ ਲੂਣ ਜ਼ਿਆਦਾ ਪਾਇਆ ਸੀ। 13 ਅਕਤੂਬਰ ਨੂੰ ਨੌਕਰ ਨਾਲ ਲੜਾਈ ਹੋਈ। 16 ਅਕਤੂਬਰ ਨੂੰ ਗੁਆਂਢਣ ਨਾਲ ਲੜਾਈ ਹੋਈ। 19 ਅਕਤੂਬਰ ਨੂੰ ਫਿਰ ਲੜਾਈ ਹੋਈ ਤੇ ਫਿਰ ਦੋਨਾਂ ਜਣਿਆਂ ਦੀ ਲੜਾਈ ਹੋਈ। 21 ਅਕਤੂਬਰ ਨੂੰ ਨੌਕਰ ਨਾਲ ਲੜਾਈ ਕੀਤੀ ਤੇ ਨੌਕਰ ਉੱਤੇ ਗੁੱਸਾ ਕੀਤਾ ਤੇ ਫਿਰ ਪਤੀ ਕਹਿੰਦਾ ਮੇਰੇ ਤੇ ਗੁੱਸਾ। ਉਸਨੇ ਕੁਝ ਦਿਨ ਆਪਣੀ ਡਾਇਰੀ 'ਚ ਲਿਖੇ ਹੁੰਦੇ ਆ, ਜਿਹੜੇ ਉਸ ਨੂੰ ਸੁਣਾਉਂਦਾ ਕਿ ਵੇਖਣ ਨੂੰ ਤਾਂ ਇਹ ਗੱਲ ਬੜੀ ਅਸੁਭਾਵਿਕ ਲੱਗਦੀ ਹੈ, ਪਰ ਇਸ ਇਕਾਂਗੀ ਦੇ ਵਿੱਚ ਦਿਲਚਸਪੀ ਵਧਾਉਣ ਵਾਸਤੇ ਲੇਖਕ ਨੇ ਇਹ ਲਿਖੀ। ਤੇ ਇਹ ਡਾਇਰੀ ਦੀਆਂ ਗੱਲਾਂ ਸੁਣ ਕੇ ਜਿਹੜੀ ਪਤਨੀ ਆ, ਨੌਕਰ ਤੇ ਵਰ੍ਹਦੀ ਆ, ਗੁੱਸਾ ਕੱਢਦੀ ਆ ਤੇ ਫਿਰ ਛੋਟੇ ਬੱਚੇ ਤੇ ਗੁੱਸਾ ਕੱਢਦੀ ਆ। ਪਹਿਲਾਂ ਨੌਕਰ ਨੂੰ ਕਹਿੰਦੀ ਆ ਕਿ ਤੂੰ ਦੁੱਧ ਪੀ ਜਾਂਦਾ ਸਾਰਾ, ਜਾਂ ਉਹਨੂੰ ਇਹ ਕਹਿੰਦੀ ਆ ਕਿ ਤੂੰ ਕੰਮ ਨਹੀਂ ਛੇਤੀ ਕਰਦਾ, ਜਾਂ ਉਹਨੂੰ ਇਹ ਕਹਿੰਦੀ ਆ ਕਿ ਤੂੰ ਸਬਜ਼ੀਆਂ 'ਚ ਨਮਕ ਜ਼ਿਆਦਾ ਪਾ ਦਿੰਦਾ ਹੈ। ਮਤਲਬ ਕੁਝ ਗੱਲਾਂ ਉਹ ਪਤੀ ਤੋਂ ਪਰੇਸ਼ਾਨ ਹੋ ਕੇ ਨੌਕਰ ਤੇ ਆਪਣਾ ਗੁੱਸਾ ਕੱਢਦੀ ਹੈ। ਤੇ ਆਪਣੇ ਬੱਚੇ ਨੂੰ ਵੀ ਉਹ ਜਦੋਂ ਬੱਚਾ ਜਾਗ ਜਾਂਦਾ ਤੇ ਕਹਿੰਦੀ, "ਵੈਰੀਆ, ਤੂੰ ਵੀ ਹੁਣੇ ਜਾਗਣਾ ਸੀ।" ਤਾਂ ਇਸ ਤਰ੍ਹਾਂ ਦੀ ਵਰਡਿੰਗ ਜਿਹੜੀ ਆ ਉਹਦੀ, ਉਹ ਇੱਕ ਉਸ ਔਰਤ ਦੀ ਸਥਿਤੀ ਪੇਸ਼ ਕਰਦੀ ਹੈ ਜਿਹੜੀ ਔਰਤ ਆਪਣੇ ਜੀਵਨ 'ਚ ਸੰਤੁਸ਼ਟ ਨਹੀਂ ਹੈ ਜਾਂ ਮਾਨਸਿਕ ਤੌਰ ਤੇ ਥੋੜ੍ਹੀ ਜਿਹੀ ਡਿਸਟਰਬ ਆ, ਪਰੇਸ਼ਾਨ ਹੈ। ਤੇ ਉਹਦੀ ਗੱਲ ਜਦੋਂ ਛੋਟੇ ਬੱਚੇ ਤੇ ਗੁੱਸਾ ਕੱਢਦੀ ਹੈ ਤੇ ਵਕੀਲ ਕਹਿੰਦਾ ਹੈ, ਇਸ ਸਹੁਰੀ ਦੇ, ਤੇ ਫਿਰ ਰੋਣ ਲੱਗ ਜਾਂਦੀ ਹੈ ਨਾਲ ਹੀ ਗੁੱਸਾ ਕੱਢ ਕੇ, ਤੇ ਵਕੀਲ ਕਹਿੰਦਾ, "ਇਸ ਸਹੁਰੀ ਦੇ ਨਾਵਲ ਨੇ ਮੇਰੀ ਲਤਾ ਨੂੰ ਰਵਾ ਦਿੱਤਾ।" ਉਸ ਨੂੰ ਮਨਾ ਲੈਂਦਾ ਹੈ, ਦੋਵੇਂ ਹੱਸਦੇ ਹਨ ਤੇ ਇਕਾਂਗੀ ਹਲਕੇ ਫੁਲਕੇ ਅੰਦਾਜ਼ 'ਚ ਖਤਮ ਹੋ ਜਾਂਦਾ ਹੈ। ਇੱਥੇ ਮੈਂ ਦੱਸਣਾ ਚਾਹਾਂਗੀ ਕਿ ਇਸ ਇਕਾਂਗੀ 'ਚ ਕੋਈ ਘਟਨਾ ਨਹੀਂ ਵਾਪਰੀ, ਕਿਉਂਕਿ ਪੂਰੇ ਇਕਾਂਗੀ ਦੇ ਵਿੱਚ ਪਤੀ ਪਤਨੀ ਦੀ ਆਪਸੀ ਡਾਇਲਾਗ ਹੀ ਹਨ, ਜਾਂ ਨੌਕਰ ਦੀ ਵਿੱਚ ਵਿੱਚ ਕਿਤੇ ਕਿਤੇ ਭਾਗੀਦਾਰੀ ਹੈਗੀ ਆ। ਉਂਝ ਇਸ ਇਕਾਂਗੀ 'ਚ ਕੋਈ ਵੀ ਘਟਨਾ ਨਹੀਂ ਵਾਪਰੀ। ਇਹ ਵਿਚਾਰਾਂ ਦਾ ਪ੍ਰਵਾਹ ਹੈ ਤੇ ਗੱਲਬਾਤ ਦਾ ਇੱਕ ਸਿਲਸਿਲਾ ਜਿਹੜਾ ਇਸ ਇਕਾਂਗੀ 'ਚ ਆਪਾਂ ਦੇਖਦੇ ਹਾਂ ਤੇ ਘਰੇਲੂ ਮਾਹੌਲ ਦੀ ਪੇਸ਼ਕਾਰੀ ਕੀਤੀ ਆ। ਕੁਝ ਗੱਲਾਂ ਜੋ ਵਿਸ਼ੇਸ਼ ਤੌਰ ਤੇ ਸਾਹਮਣੇ ਆਉਂਦੀਆਂ ਨੇ, ਲੇਖਕ ਦੱਸਣਾ ਚਾਹੁੰਦਾ ਆ ਕਿ ਜਿਨ੍ਹਾਂ ਵਿਆਹੁਤਾ ਜੋੜਿਆਂ ਦੀ ਬੌਧਿਕ ਤੇ ਸਿੱਖਿਆ ਦੀ ਪੱਧਰ ਇੱਕੋ ਜਿਹੀ ਨਹੀਂ ਹੁੰਦੀ, ਉਹਨਾਂ ਦਾ ਘਰੇਲੂ ਜੀਵਨ ਸੁਖਾਵਾਂ ਨਹੀਂ ਹੁੰਦਾ। ਭਾਵ ਪਤੀ ਵਕੀਲ ਪੜ੍ਹਿਆ ਲਿਖਿਆ, ਪਤਨੀ ਘੱਟ ਪੜ੍ਹੀ ਆ, ਸ਼ਾਇਦ ਉਸ ਨੂੰ ਪੜ੍ਹਾਈ ਦਾ ਜਾਂ ਐਕਸਟਰਾ ਕਿਤਾਬਾਂ ਪੜ੍ਹਨ ਦਾ ਮਹੱਤਵ ਨਹੀਂ ਪਤਾ। ਉਹਨੂੰ ਲੱਗਦਾ ਕਿ ਸਿਰਫ ਪਤੀ ਵਾਸਤੇ ਨੌਕਰੀ ਕਰਨਾ ਤੇ ਫਿਰ ਘਰ ਆ ਕੇ ਪਤਨੀ ਨਾਲ ਸਮਾਂ ਬਿਤਾਉਣਾ, ਇਹੀ ਜ਼ਿੰਦਗੀ ਆ। ਪਰ ਕਿਉਂਕਿ ਜਿਹੜਾ ਵਕੀਲ ਆ, ਪੜ੍ਹਿਆ ਲਿਖਿਆ, ਆਪਣਾ ਤਜਰਬਾ ਵਧਾਉਣਾ ਚਾਹੁੰਦਾ ਨਾਵਲਾਂ ਰਾਹੀਂ ਤੇ ਕਾਨੂੰਨ ਦੀਆਂ ਕਿਤਾਬਾਂ। ਤੇ ਲੇਖਕ ਦੱਸਦਾ ਕਿ ਅਜਿਹੀਆਂ ਔਰਤਾਂ ਪਤੀਆਂ ਦੇ ਪੁਸਤਕਾਂ ਪੜ੍ਹਨ ਦੇ ਸ਼ੌਕ ਨੂੰ ਵਾਧੂ ਫਜ਼ੂਲ ਸਮਝ ਕੇ ਟੋਕਦੀਆਂ।
ਉਹ ਖੁਦ ਵੀ ਪਰੇਸ਼ਾਨ ਹੁੰਦੀਆਂ ਹਨ ਤੇ ਘਰ ਦੇ ਬਾਕੀ ਮੈਂਬਰ ਜਿਹੜੇ ਹਨ, ਉਹ ਵੀ ਪਰੇਸ਼ਾਨ ਹੁੰਦੇ ਆ ਇਹਨਾਂ ਦੇ ਨਾਲ। ਤਾਂ ਇਹ ਇੱਕ ਤਰ੍ਹਾਂ ਨਾਲ ਲੇਖਕ ਨੇ ਸਮੱਸਿਆ ਦੱਸੀ ਆ। ਵਕੀਲ ਬੜਾ ਸੁਲਝਿਆ, ਵਿਚਾਰਵਾਨ, ਮਨੁੱਖੀ ਸੁਭਾਅ ਦੀ ਸਮਝ ਰੱਖਣ ਵਾਲਾ ਪਾਤਰ ਹੈ ਤੇ ਜਿਹੜੀ ਉਸ ਦੀ ਪਤਨੀ ਹੈ, ਉਹ ਥੋੜ੍ਹੀ ਜਿਹੀ ਆਪਣੀ ਕਿਸਮ ਦੀ ਵਿਚਾਰ ਔਰਤ ਆ ਤੇ ਉਹ ਪਤਨੀ ਨੂੰ ਪੜ੍ਹਨ ਲਈ ਪ੍ਰੇਰਦਾ ਹੈ। ਉਹਨੂੰ ਕਹਿੰਦਾ, "ਤੂੰ ਵੀ ਪੁਸਤਕਾਂ ਪੜ੍ਹਿਆ ਕਰ।" ਪਤਨੀ ਪੜ੍ਹਨ ਲਿਖਣ ਦੀ ਸ਼ੌਕੀਨ ਨਹੀਂ ਆ, ਉਸ ਨੂੰ ਜ਼ੇਵਰ ਤੇ ਕੱਪੜਿਆਂ ਦਾ ਸ਼ੌਕ ਆ। ਉਹ ਕਹਿੰਦੀ ਹੈ, "ਕੀ ਆਖਾਂ, ਤੁਸੀਂ ਤਾਂ ਪਿਆਰ ਦੀ ਗੱਲ ਕਰਨੀ ਭੁੱਲ ਗਏ। ਅਸਲ ਵਿੱਚ ਮੈਂ ਹੁਣ ਪੁਰਾਣੀ ਹੋ ਗਈ ਨਹੀਂ। ਪਹਿਲਾਂ ਤੇ ਘਰ ਦਾ ਕੰਮ ਵੀ ਨਹੀਂ ਸੀ ਕਰਨ ਦਿੰਦੇ। ਉਦੋਂ ਇਹ ਨਾਵਲ ਕਿੱਥੇ ਲੁਕੇ ਹੋਏ ਸਨ? ਤਾਂ ਲੇਖਕ ਇਹ ਵੀ ਦੱਸਣਾ ਚਾਹੁੰਦਾ ਹੈ ਕਿ ਵਕਤ ਬਦਲਣ ਦੇ ਨਾਲ ਨਾਲ ਕਈ ਵਾਰ ਪਤੀ ਪਤਨੀ ਦੀਆਂ ਜਿਹੜੀਆਂ ਪ੍ਰਾਇਓਰਿਟੀਜ਼ ਨੇ ਜਾਂ ਪ੍ਰਾਥਮਿਕਤਾਵਾਂ ਨੇ ਜਾਂ ਇੱਕ ਦੂਜੇ ਨੂੰ ਮਹੱਤਵ ਦੇਣ ਦੀ ਜੋ ਰੁਚੀ ਹੈ, ਉਹ ਘਟਦੀ ਜਾਂਦੀ ਹੈ। ਤਾਂ ਇੱਕ ਸਧਾਰਨ ਜੀਵਨ ਦਾ ਇੱਕ ਵਿੱਚ ਤੁਸੀਂ ਦੇਖ ਸਕਦੇ ਕਿ ਇੱਕ ਛੋਟੀ ਜਿਹੀ ਭਾਵਨਾ ਨੂੰ ਲੇਖਕ ਨੇ ਬਿਆਨ ਕੀਤਾ। ਤੇ ਇਸ ਤਰ੍ਹਾਂ ਇਸ ਤੋਂ ਬਾਅਦ ਪਤਨੀ ਸਮਝਦੀ ਆ ਕਿ ਪਿਆਰ ਦੀ ਖਿੱਚ ਥੋੜ੍ਹਾ ਸਮਾਂ ਮਰਦ ਨੂੰ ਆਪਣਾ ਗੁਲਾਮ ਬਣਾਈ ਰੱਖਦੀ ਹੈ, ਪਰ ਸਮਾਂ ਬਦਲਣ ਨਾਲ ਮਰਦ ਦਾ ਪਿਆਰ ਘਟ ਜਾਂਦਾ। ਲੇਖਕ ਇੱਥੇ ਦੱਸ ਰਿਹਾ ਕਿ ਜਦੋਂ ਅਸੀਂ ਇਕੱਠੇ ਰਹਿਣਾ ਸ਼ੁਰੂ ਕਰ ਦਿੰਦੇ ਪਤੀ ਪਤਨੀ, ਤਾਂ ਉਹਨਾਂ ਦੇ ਅੰਦਰ ਹੌਲੀ ਹੌਲੀ ਇੱਕ ਦੂਜੇ ਪ੍ਰਤੀ ਦਿਲਚਸਪੀ ਜਿਹੜੀ ਆ ਉਹ ਘਟ ਜਾਂਦੀ ਹੈ। ਜਿਸ ਤਰ੍ਹਾਂ ਇਸ ਇਕਾਂਗੀ ਦੇ ਵਿੱਚ ਪਤਨੀ ਵਕਤ ਮੰਗ ਰਹੀ ਹੈ ਕਿ ਪਤੀ ਉਸ ਨਾਲ ਵਕਤ ਬਿਤਾਵੇ, ਪਰ ਪਤੀ ਆਪਣੀਆਂ ਕਿਤਾਬਾਂ 'ਚ ਰੁੱਝਾ ਹੋਇਆ, ਉਸ ਨੂੰ ਉਹ ਕੋਈ ਬਹੁਤੀ ਇਸ ਗੱਲ ਵੱਲ ਤਵੱਜੋ ਨਹੀਂ ਦਿੰਦਾ, ਜਿਸ ਨਾਲ ਜਿਹੜੀ ਪਤਨੀ ਦੇ ਮਨ ਨੂੰ ਠੇਸ ਪਹੁੰਚਦੀ। ਵਕੀਲ ਮਹਿਸੂਸ ਕਰਦਾ ਹੈ ਕਿ ਜੇਕਰ ਦੰਪਤੀ ਜੀਵਨ ਸੌਖਾ ਤੇ ਵਧੀਆ ਬਣਾਉਣਾ ਹੈ, ਤਾਂ ਇੱਕ ਦੂਸਰੇ ਦੇ ਸ਼ੌਂਕ ਤੇ ਭਾਵਨਾਵਾਂ ਸਮਝਣ ਦੀ ਲੋੜ ਹੈ। ਔਰਤ ਦੇ ਨਾਜ਼ ਨਖਰੇ ਸਹਿਣਾ, ਉਸ ਦਾ ਗੁੱਸਾ, ਨਾਰਾਜ਼ਗੀ ਬਰਦਾਸ਼ਤ ਕਰਨਾ ਇੱਕ ਵਿਚਾਰਵਾਨ ਪਤੀ ਲਈ ਮੁਸ਼ਕਲ ਕੰਮ ਹੈ। ਲੇਖਕ ਨੇ ਇਸ ਪਾਸੇ ਵੀ ਸਾਡਾ ਧਿਆਨ ਦਿਵਾਇਆ ਹੈ। ਇਸ ਤੋਂ ਬਾਅਦ ਇਹ ਇਕਾਂਗੀ ਇਹ ਵੀ ਦੱਸਦਾ ਹੈ ਕਿ ਜੇਕਰ ਪੜ੍ਹੇ ਲਿਖੇ ਜੋੜੇ ਵਿੱਚ ਕੋਈ ਇੱਕ ਵੀ ਕਾਫੀ ਸਿਆਣਾ ਨਹੀਂ, ਵਿਚਾਰ ਕੇ ਤੁਰਨ ਵਾਲਾ ਨਹੀਂ, ਤਾਂ ਘਰ ਦੀ ਅਮਨ ਸ਼ਾਂਤੀ ਭੰਗ ਹੋ ਜਾਂਦੀ ਹੈ, ਆਪੋ ਵਿੱਚ ਪਿਆਰ ਨਹੀਂ ਰਹਿੰਦਾ। ਹੁਣ ਇਹ ਇਕਾਂਗੀ ਇੱਕ ਯਥਾਰਥਕ ਜਾਂ ਰੀਅਲ ਜੀਵਨ ਦੀ ਝਲਕ ਦਿਖਾਉਂਦਾ ਹੈ ਤੇ ਅਸੀਂ ਅਕਸਰ ਦੇਖਦੇ ਹਾਂ ਕਿ ਸਾਡੇ ਆਸੇ-ਪਾਸੇ ਵੀ ਇੱਦਾਂ ਦੇ ਜੋੜੇ ਮਿਲਣਗੇ, ਜਿਹੜੇ ਕਿ ਇੱਕ ਬੁੱਧੀਮਾਨਤਾ ਦੇ ਤੌਰ ਤੇ ਜਾਂ ਇੱਕ ਪੜ੍ਹਾਈ ਲਿਖਾਈ ਦੇ ਤੌਰ ਤੇ ਇੱਕ ਦੂਜੇ ਦੇ ਬਰਾਬਰ ਤੇ ਨਹੀਂ ਹੈ, ਜਿਸ ਕਰਕੇ ਉਹਦੀ ਸੋਚਣ ਦਾ ਢੰਗ ਵੀ ਫਰਕ ਪੈ ਜਾਂਦਾ। ਤੇ ਇਹ ਇਕਾਂਗੀ ਮੱਧ ਸ਼੍ਰੇਣੀ ਦੇ ਪੜ੍ਹੇ ਲਿਖੇ ਲੋਕਾਂ ਦੇ ਘਰ ਦੀ ਯਥਾਰਥਕ ਤਸਵੀਰ ਪੇਸ਼ ਕਰਦਾ ਹੈ। ਅਨੇਕਾਂ ਘਰਾਂ ਵਿੱਚ ਵਾਪਰਦੀ ਆਮ ਸਥਿਤੀ ਨੂੰ ਲੇਖਕ ਨੇ ਬੜੇ ਸਵਾਦਲੇ ਢੰਗ ਨਾਲ ਪੇਸ਼ ਕੀਤਾ ਹੈ। ਇੱਥੇ ਮੈਂ ਦੱਸਣਾ ਚਾਹਾਂਗੀ ਕਿ ਇੱਕ ਵਾਰ ਇਹਦਾ ਮੰਚਨ, ਪੁਰਾਣੇ ਸਮੇਂ ਦੀ ਗੱਲ ਹੈ ਜੋ ਮੈਂ ਪੜ੍ਹਿਆ ਕਿ ਉਹ ਖਾਲਸਾ ਕਾਲਜ ਅੰਮ੍ਰਿਤਸਰ 'ਚ ਹੋਇਆ, ਤਾਂ ਉਸ ਸਮੇਂ ਉੱਥੋਂ ਦੇ ਡੀਸੀ ਨਰਿੰਦਰ ਸਿੰਘ ਸੀਗੇ ਤੇ ਉਹਨਾਂ ਨੇ ਸਟੇਜ ਤੋਂ ਕਿਹਾ ਕਿ ਇਹ ਇਕਾਂਗੀ ਇੰਜ ਲੱਗਦਾ ਜਿਵੇਂ ਮੇਰੇ ਘਰ ਦੀ ਕਹਾਣੀ। ਭਾਵ ਹਰ ਪਰਸਨ, ਬੰਦਾ ਜਿਹੜਾ ਹੈ ਉਹ ਇਸ ਰਿਸ਼ਤੇ, ਪਤੀ ਪਤਨੀ ਦੇ ਰਿਸ਼ਤੇ ਵਿੱਚ ਇਹੋ ਜਿਹੇ ਭਾਵ ਆ ਜਾਂਦੇ ਆ, ਉਸ ਤੋਂ ਹਰ ਕੋਈ ਜਾਣੂ।
ਉਸ ਤੋਂ ਬਾਅਦ ਜਿਹੜਾ ਵਕੀਲ ਹੈ, ਵਧੇਰੇ ਜਜ਼ਬਾਤੀ ਨਹੀਂ, ਉਹ ਤਰਕ ਤੇ ਦਲੀਲ ਨਾਲ ਸੋਚਣ ਵਾਲਾ ਹੈ। ਉਹ ਡਾਇਰੀ ਲਿਖਣ ਦਾ ਸ਼ੌਕੀਨ ਹੋਣ ਕਰਕੇ ਪਤਨੀ ਦੀ ਹਰ ਗਲਤੀ ਨੂੰ ਡਾਇਰੀ 'ਚ ਲਿਖਦਾ ਹੈ। ਵੇਖਣ ਨੂੰ ਇਹ ਅਸੁਭਾਵਿਕ ਗੱਲ ਜਾਪਦੀ ਹੈ ਕਿ ਏਦਾਂ ਹੋ ਨਹੀਂ ਸਕਦਾ ਕਿ ਹਰ ਗੱਲ ਡਾਇਰੀ 'ਚ ਲਿਖੀ ਜਾਵੇ। ਉਹ ਨੌਕਰ ਨੂੰ ਇਨਸਾਨ ਸਮਝਦਾ ਹੈ ਤੇ ਉਸ ਨੂੰ ਖਾਮਖਾਹ ਝਿੜਕੇ ਜਾਣ ਤੇ ਬੁਰਾ ਮਨਾਉਂਦਾ ਹੈ। ਉਹ ਆਪਣਾ ਕਿੱਤਾ ਵੀ ਮਿਹਨਤ ਨਾਲ ਕਰਦਾ ਹੈ, ਕਾਨੂੰਨ ਦੀਆਂ ਪੁਸਤਕਾਂ ਵੀ ਪੜ੍ਹਦਾ ਹੈ ਤਾਂ ਜੋ ਵਕਾਲਤ ਵਧੀਆ ਚੱਲ ਸਕੇ। ਉਹ ਬੜਾ ਕੋਮਲ ਚਿੱਤ ਹੈ, ਬੜਾ ਹੀ ਸੰਵੇਦਨਸ਼ੀਲ ਹੈ, ਪਤਨੀ ਨੂੰ ਰੋਂਦਿਆਂ ਹੋਇਆਂ ਵੀ ਨਹੀਂ ਵੇਖ ਸਕਦਾ। ਲੇਖਕ ਨੇ ਮਰਦ ਦੇ ਸੁਭਾਅ ਦਾ ਇਹ ਪੱਖ ਵੀ ਦੱਸਿਆ ਹੈ ਕਿ ਉਹ ਮੂੰਹ ਤੋਂ ਭਾਵੇਂ ਬੁਰਾ ਬੋਲ ਰਿਹਾ ਹੈ, ਪਰ ਪਤਨੀ ਦੇ ਹੰਝੂਆਂ ਦੀ ਤਾਕਤ ਸਾਹਮਣੇ ਉਹ ਆਪਣੀ ਹਾਰ ਸਵੀਕਾਰ ਕਰ ਲੈਂਦਾ ਹੈ। ਪਤਨੀ ਉਹਨਾਂ ਔਰਤਾਂ ਦੇ ਸੁਭਾਅ ਦੀ ਪੇਸ਼ਕਾਰੀ ਕਰਦੀ ਹੈ ਜੋ ਝਗੜਾਲੂ, ਖਿਝੂ, ਉਜੱਡ ਹਨ। ਨਿੱਕੀਆਂ ਨਿੱਕੀਆਂ ਗੱਲਾਂ ਤੇ ਝਗੜਨਾ, ਪਤੀ ਨੂੰ ਕੋਸਣਾ ਉਹ ਆਮ ਗੱਲ ਸਮਝਦੀਆਂ ਹਨ। ਵਕੀਲ ਦੀ ਪਤਨੀ ਲਤਾ ਨੂੰ ਆਪਣੀ ਸੁੰਦਰਤਾ ਉੱਪਰ ਮਾਣ ਹੈ। ਉਹ ਚਾਹੁੰਦੀ ਸੀ ਕਿ ਉਸ ਦਾ ਪਤੀ ਉਸ ਦੀ ਤਾਰੀਫ ਕਰਦਾ ਰਹੇ, ਜੋ ਹਰ ਵਕਤ ਸੰਭਵ ਨਹੀਂ ਹੈ। ਇਸ ਇਕਾਂਗੀ 'ਚ ਬੇਸ਼ੱਕ ਕੋਈ ਵੀ ਘਟਨਾ ਨਹੀਂ ਵਾਪਰੀ, ਪਰ ਪਾਠਕਾਂ ਦੀ ਦਿਲਚਸਪੀ ਪਤੀ ਪਤਨੀ ਦੀ ਨੋਕ ਝੋਕ ਤੇ ਲੜਾਈ ਵਿੱਚ ਬਣੀ ਰਹੀ। ਇਸ ਇਕਾਂਗੀ ਦੀ ਪਾਤਰ ਉਸਾਰੀ ਕਮਾਲ ਦੀ ਹੈ। ਵਾਰਤਾਲਾਪ ਬਹੁਤ ਦਿਲਚਸਪ ਤੇ ਗਤੀਸ਼ੀਲ ਹਨ। ਲੜਾਈ ਦਾ ਅੰਤ ਪਤਨੀ ਦੇ ਰੋਣ ਧੋਣ ਨਾਲ ਤੇ ਪਤੀ ਵੱਲੋਂ ਉਸ ਨੂੰ ਮਨਾਉਣ ਨਾਲ ਹੁੰਦਾ ਹੈ। ਆਧੁਨਿਕ ਇਕਾਂਗੀ ਦੇ ਸੰਪਾਦਕ ਰੋਸ਼ਨ ਲਾਲ ਅਹੂਜਾ ਤੇ ਮਨਜੀਤ ਪਾਲ ਕੌਰ ਨੇ ਇਹਦੇ ਪੁਸਤਕ ਦੇ ਅੰਤ ਵਿੱਚ ਲਿਖਿਆ ਹੈ ਕਿ ਇਹ ਇਕਾਂਗੀ ਹਲਕਾ ਫੁਲਕਾ ਸੁਖਾਂਤ ਹੈ, ਜਿਸ ਵਿੱਚ ਵਾਰਤਾਲਾਪ ਪ੍ਰਧਾਨ ਹੈ। ਭਾਵ ਇਸ ਇਕਾਂਗੀ 'ਚ ਘਟਨਾ ਨਹੀਂ ਵਾਪਰਦੀ, ਵਾਰਤਾਲਾਪ ਹੀ ਇਸ ਇਕਾਂਗੀ ਨੂੰ ਅੰਤ ਤੱਕ ਪਹੁੰਚਾਉਂਦੇ ਆ। ਵਾਰਤਾਲਾਪ ਵਿੱਚ ਵਿਅੰਗ ਹੈ, ਸਟਾਇਰ ਹੈ, ਵਕਰੋਕਤੀ ਹੈ, ਭਾਵ ਡੂੰਘੇ ਅਰਥਾਂ ਵਾਲੀਆਂ ਗੱਲਾਂ ਕੀਤੀਆਂ ਗਈਆਂ ਨੇ ਤੇ ਬੁੱਧੀ ਤੇ ਵਿਲਾਸ ਹਾਸਾ ਪੈਦਾ ਕਰਦੇ ਹਨ। ਭਾਵ ਇੱਕ ਪਾਸੇ ਬੁੱਧੀਮਾਨ ਆ ਤੇ ਇੱਕ ਪਾਸੇ ਥੋੜਾ ਹਲਕੀਆਂ ਗੱਲਾਂ ਕਰਨ ਵਾਲੇ, ਦੋਨੋਂ ਜੀਆਂ ਦੀ ਆਪਸੀ ਗੱਲਬਾਤ ਹਾਸਾ ਵੀ ਆਉਂਦਾ। ਅਸਲ ਵਿੱਚ ਇਹ ਇਕਾਂਗੀ ਬੁੱਧੀ ਤੇ ਜਜ਼ਬੇ ਦੀ ਟੱਕਰ ਹੈ। ਮਤਲਬ ਇਸ ਗੱਲ ਨੂੰ ਤੁਸੀਂ ਅੰਡਰਲਾਈਨ ਕਰ ਸਕਦੇ ਹੋ ਕਿ ਇਸ ਇਕਾਂਗੀ ਵਿੱਚ ਇੱਕ ਪਾਸੇ ਅਕਲ, ਬੌਧਿਕਤਾ ਤੇ ਦੂਜੇ ਪਾਸੇ ਭਾਵਨਾ, ਦੋਵਾਂ ਦੀ ਟੱਕਰ ਹੈ, ਜਿਸ ਵਿੱਚ ਬੁੱਧੀ ਜਿੱਤ ਕੇ ਵੀ ਹਾਰ ਜਾਂਦੀ ਹੈ। ਹੁਣ ਬੁੱਧੀ ਜਿੱਤ ਕੇ ਕਿੱਦਾਂ ਹਾਰ ਜਾਂਦੀ ਹੈ? ਆਪਾਂ ਦੇਖਦੇ ਹਾਂ ਕਿ ਪਹਿਲਾਂ ਤਾਂ ਇੱਕ ਜਿਹੜਾ ਹੈ ਵਕੀਲ ਹੈ, ਬੜੀਆਂ ਉੱਚ ਪਾਏ ਦੀਆਂ ਗੱਲਾਂ ਕਰਦਾ ਹੈ, ਪਤਨੀ ਨੂੰ ਬੜੀ ਫਿਲਾਸਫੀ ਸਮਝਾਉਂਦਾ ਹੈ ਕਿ ਪੁਸਤਕਾਂ ਪੜ੍ਹਨ ਦਾ ਕੀ ਮਹੱਤਵ ਆ ਜਾਂ ਜੀਵਨ ਦੇ ਵਿੱਚ ਅੱਗੇ ਵਧਣ ਲਈ ਮਨੁੱਖ ਨੂੰ ਕਿਸ ਤਰ੍ਹਾਂ ਆਪਣੀ ਅਕਲ ਨੂੰ ਅਪਡੇਟ ਰੱਖਣ ਲਈ ਪੜ੍ਹਾਈ ਲਿਖਾਈ ਕਰਨੀ ਚਾਹੀਦੀ ਹੈ, ਤੇ ਉਹ ਖੁਦ ਵੀ ਵਕਾਲਤ ਕਰਦਾ ਹੈ ਤੇ ਪੜ੍ਹਦਾ ਰਹਿੰਦਾ ਹੈ। ਪਰ ਜਦੋਂ ਉਹਦੀ ਪਤਨੀ ਰੋ ਪੈਂਦੀ ਹੈ, ਉਹਦੇ ਕੋਲ ਪਹਿਲਾਂ ਨੌਕਰ ਨੂੰ ਡਾਂਟਦੀ ਆ, ਬੱਚੇ ਨੂੰ ਡਾਂਟਦੀ ਆ, ਘਰ ਦੇ ਕੰਮਾਂ ਤੋਂ ਖਿਝੀ ਹੋਈ ਹੈ, ਪਤੀ ਵੱਲ ਦੁਆਰਾ ਇਗਨੋਰ ਕੀਤੇ ਜਾਣ ਤੇ ਦੁਖੀ ਹੁੰਦੀ ਹੈ, ਤਾਂ ਫਿਰ ਜਿਹੜਾ ਵਕੀਲ ਆ ਉਹ ਉਸਦੀ ਬੁੱਧੀ ਜਾਂ ਅਕਲ ਜਿਹੜੀ ਹੈ ਪਤਨੀ ਦੇ ਜਜ਼ਬੇ ਸਾਹਮਣੇ ਹਾਰ ਜਾਂਦੀ ਹੈ, ਕਿਉਂਕਿ ਪਤਨੀ ਜਿਹੜੀ ਆ ਉਹ ਜਜ਼ਬਾਤੀ ਹੋ ਕੇ ਰੋਣਾ ਸ਼ੁਰੂ ਕਰ ਦਿੰਦੀ ਹੈ। ਤਾਂ ਇਹਦੇ ਵਿੱਚ ਵਕੀਲ ਪਤੀ ਆਪਣੀਆਂ ਦਲੀਲਾਂ ਨਾਲ ਤਾਂ ਸਾਰਾ ਕੁਝ ਜਿੱਤ ਲੈਂਦਾ ਹੈ, ਪਰ ਪਤਨੀ ਦੇ ਅੱਥਰੂਆਂ ਸਾਹਮਣੇ ਉਸ ਦੀਆਂ ਸਾਰੀਆਂ ਦਲੀਲਾਂ ਕਮਜ਼ੋਰ ਪੈ ਜਾਂਦੀਆਂ ਨੇ। ਲੇਖਕ ਅਨੁਸਾਰ ਔਰਤ ਦੇ ਅੱਥਰੂਆਂ ਵਿੱਚ ਉਹ ਤਾਕਤ ਹੈ ਜੋ ਮਰਦ ਦੇ ਜਿਹੜੇ ਵਿਚਾਰ ਜਾਂ ਭਾਵ ਬਦਲ ਸਕਦੀ ਹੈ। ਲੇਖਕ ਨੇ ਨਾਰੀ ਮਨ ਦੇ ਭਾਵ ਵੀ ਪ੍ਰਗਟ ਕੀਤੇ ਹਨ, ਜੋ ਜਜ਼ਬਾਤੀ ਹੈ ਤੇ ਸਾਰਾ ਦਿਨ ਘਰ ਦੇ ਕੰਮਕਾਰ, ਬੱਚੇ ਸੰਭਾਲਣਾ ਆਦਿ ਤੋਂ ਅੱਕ ਵੀ ਜਾਂਦੀ ਹੈ ਤੇ ਪਤੀ ਤੋਂ ਪਿਆਰ ਅਤੇ ਹਮਦਰਦੀ ਦੀ ਉਮੀਦ ਕਰਦੀ ਹੈ, ਜੋ ਉਸ ਦਾ ਹੱਕ ਵੀ ਹੈ। ਲੇਖਕ ਉਹਨਾਂ ਮਰਦਾਂ ਨੂੰ ਸੁਚੇਤ ਵੀ ਕਰਦਾ ਹੈ ਜੋ ਕੇਵਲ ਆਪਣੇ ਕੰਮ ਅਤੇ ਰੁਚੀਆਂ ਤੱਕ ਸੀਮਤ ਰਹਿ ਕੇ ਆਪਣੀ ਪਤਨੀ ਦੀਆਂ ਭਾਵਨਾਵਾਂ ਨੂੰ ਨਹੀਂ ਸਮਝਦੇ। ਸਮੁੱਚੇ ਤੌਰ ਤੇ ਇਕਾਂਗੀ ਇੱਕ ਐਤਵਾਰ ਇਕਾਂਗੀ ਮੱਧ ਸ਼੍ਰੇਣੀ ਘਰ ਦੇ ਇੱਕ ਐਤਵਾਰ ਦੇ ਦ੍ਰਿਸ਼ ਨੂੰ ਪੇਸ਼ ਕਰਦਾ ਹੈ, ਜੋ ਕਾਫੀ ਯਥਾਰਥਿਕ ਜਾਂ ਰੀਅਲ ਹੈ। ਇਹ ਰੰਗ ਮੰਚ ਉੱਪਰ ਪੇਸ਼ ਕਰਨਾ ਵੀ ਬਹੁਤ ਸੌਖਾ ਹੈ, ਕਿਉਂਕਿ ਇਸ ਵਿੱਚ ਸਮੱਗਰੀ ਬਹੁਤ ਜ਼ਿਆਦਾ ਨਹੀਂ। ਸਾਨੂੰ ਘਰ ਦਾ ਇੱਕ ਡਰਾਇੰਗ ਰੂਮ ਦਾ ਦ੍ਰਿਸ਼ ਬਸ ਦੇਣਾ, ਹੋਰ ਕੁਝ ਨਹੀਂ ਚਾਹੀਦਾ। ਮੇਕਅਪ ਬੜਾ ਸਿੰਪਲ ਹੈ ਘਰ 'ਚ, ਕਿਉਂਕਿ ਦੋਨੋਂ ਜਣੇ ਐਤਵਾਰ ਦਾ ਦਿਨ ਹੈ ਤੇ ਕੋਈ ਕੈਜ਼ੂਅਲ ਵਿੱਚ ਬੈਠੇ ਆ, ਕੋਈ ਖਾਸ ਉਹਨਾਂ ਨੂੰ ਮੇਕਅਪ ਦੀ ਲੋੜ ਨਹੀਂ ਹੈ। ਪਾਤਰ ਵੀ ਸੀਮਤ ਹੈ, ਕਿਉਂਕਿ ਨੌਕਰ ਆ ਤੇ ਪਤਨੀ ਆ ਤੇ ਵਕੀਲ ਆ, ਛੋਟੇ ਬੱਚੇ ਦੀ ਤਾਂ ਬਹੁਤ ਜ਼ਿਆਦਾ ਇਹਦੇ ਵਿੱਚ ਐਂਟਰੀ ਨਹੀਂ। ਤੇ ਘਰੇਲੂ ਮਾਹੌਲ ਦੀ ਉਸਾਰੀ ਕੀਤੀ ਗਈ ਹੈ। ਇਹ ਇੱਕ ਸਧਾਰਨ ਅਤੇ ਸਫਲ ਇਕਾਂਗੀ ਹੈ ਜੋ ਪਤੀ ਪਤਨੀ ਦੇ ਰਿਸ਼ਤੇ ਦੀ ਦਿਲਚਸਪ ਤਸਵੀਰ ਉਸਾਰਦਾ ਹੈ। ਤਾਂ ਮੈਂ ਫਿਰ ਤੋਂ ਅੰਤ ਵਿੱਚ ਕਵਾਂਗੀ ਕਿ ਇਸ ਇਕਾਂਗੀ 'ਚ ਕੋਈ ਵੀ ਘਟਨਾ ਨਹੀਂ ਵਾਪਰੀ, ਕੇਵਲ ਵਿਚਾਰਾਂ ਦਾ ਇੱਕ ਪ੍ਰਵਾਹ ਹੈ, ਵਿਚਾਰਾਂ ਦਾ ਸਿਲਸਿਲਾ ਚੱਲਦਾ ਰਹਿੰਦਾ ਹੈ, ਡਾਇਲਾਗ ਦਾ ਸਿਲਸਿਲਾ ਚੱਲਦਾ ਰਹਿੰਦਾ ਹੈ, ਜਿਸ ਵਿੱਚ ਪਤਨੀ ਵੱਲੋਂ ਪਤੀ ਤੇ ਗਿਲੇ ਸ਼ਿਕਵੇ ਪੇਸ਼ ਕੀਤੇ ਗਏ ਹਨ ਤੇ ਪਤੀ ਵੱਲੋਂ ਪਤਨੀ ਦੀਆਂ ਗੱਲਾਂ ਦਾ ਜਵਾਬ ਦਿੱਤਾ ਗਿਆ ਹੈ। ਪਰ ਨਾਲ ਹੀ ਅੰਤ ਵਿੱਚ ਪਤੀ ਵੱਲੋਂ ਪਤਨੀ ਨੂੰ ਮਨਾਉਣ ਵਾਲੇ ਦ੍ਰਿਸ਼ ਵਿੱਚ ਲੇਖਕ ਨੇ ਇਸ ਇਕਾਂਗੀ ਨੂੰ ਖਤਮ ਕਰ ਦਿੱਤਾ ਹੈ, ਜਿਹੜਾ ਕਿ ਪੋਜ਼ਿਟਿਵ ਜਾਂ ਕਹੋ ਕਿ ਸੁਖਾਂਤ ਵਿੱਚ ਖਤਮ ਹੋਇਆ ਇਕਾਂਗੀ ਹੈ। ਉਹ ਦੋਨੋਂ ਕਹਿੰਦੇ ਆ, ਅੰਤ ਦੇ ਵਿੱਚ ਮੈਂ ਦੱਸਣਾ ਚਾਹਾਂਗੀ, ਲਾਸਟ 'ਚ ਕਹਿੰਦੇ ਆ ਕਿ ਅਸੀਂ ਦੋਨੋਂ ਆਪਣੇ ਝਗੜਿਆਂ ਦੀ ਇੱਕ ਡਾਇਰੀ ਲਿਖਾਂਗੇ ਤੇ ਉਸ ਡਾਇਰੀ ਨੂੰ ਅਸੀਂ ਛਪਵਾਵਾਂਗੇ। ਤੇ ਪਤਨੀ ਪੁੱਛਦੀ ਹੈ, ਕੌਣ ਪੜ੍ਹੇਗਾ? ਤੇ ਪੜ੍ਹੇਗਾ ਕੌਣ? ਕਹਿੰਦੇ, ਅਸੀਂ ਆਪ ਹੀ ਪੜ੍ਹ ਲਿਆ ਕਰਾਂਗੇ। ਅੰਤ ਇੱਥੇ ਲਾਸਟ ਡਾਇਲਾਗ ਹੈ ਕਿ ਅਸੀਂ ਆਪ ਪੜ੍ਹ ਲਿਆ ਕਰਾਂਗੇ। ਇਸ ਤਰ੍ਹਾਂ ਇਕਾਂਗੀ ਹਲਕਾ ਫੁਲਕਾ ਘਰੇਲੂ ਜੀਵਨ ਨੂੰ ਦਰਸਾਉਂਦਾ ਇਕਾਂਗੀ ਹੈ, ਜਿਸ ਨੂੰ ਲੇਖਕ ਨੇ ਬੜੀ ਸਫਲਤਾ ਨਾਲ ਪੂਰਾ ਕੀਤਾ ਹੈ।